ਲਿਖਿਆ ਸਿਆਣਾ ਪਿਓ ਕੀ ਕਹਿੰਦਾ ਵੀ ਪੁੱਤਰਾ, ਸਿਆਣਾ ਪਿਓ ਇਹ ਦੱਸੂ ਬਾਬਾ, ਜਿਹੜੇ ਪਿਓ ਨੂੰ ਹੁਣ ਆਪ ਇੱਕ ਬਲਦ ਵਾਲੇ ਰੇੜੇ ਤੇ ਰਾਤ ਨੂੰ ਗਿਆਰਾਂ ਵਜੇ ਠੇਕੇ ਤੋਂ ਲੱਦ ਕੇ ਲਿਆਉਣਾ ਪੈਂਦਾ, ਉਹ ਨਹੀਂ ਦੱਸ ਸਕਦਾ। ਸਿਆਣਾ ਪਿਓ ਇਹ ਦੱਸੂ, ਸਿਆਣਾ ਪਿਓ ਆਪਣੇ ਪੁੱਤ ਨੂੰ ਕੀ ਕਹਿੰਦਾ ਵੀ ਪੁੱਤਰਾ, ਤੇਰੇ ਰਾਹ ਦੇ ਵਿੱਚ ਆ ਆ ਮੋੜ ਆਉਣਗੇ, ਆ ਆ ਮੋੜ ਆਉਣਗੇ, ਜੇ ਤੂੰ ਬਚ ਕੇ ਲੰਘ ਗਿਆ ਫਿਰ ਤੂੰ ਆਪਣੀ ਮੰਜ਼ਿਲ ਤੇ ਪਹੁੰਚੇਗਾ। ਇੱਕ ਸਿਆਣਾ ਪਿਓ ਜਿਵੇਂ ਆਪਣੇ ਪੁੱਤ ਨੂੰ ਕਹਿੰਦਾ, ਕਵਿਤਾ ਦਾ ਨਾਂ ਹੈ ਦੋ ਮੋੜ। ਉਹ ਗੱਲਾਂ ਬਾਤਾਂ ਨੂੰ ਹਰਪਾਲ ਸਿੰਘ ਸ਼ਮਲਾ ਸਾਹਿਬ ਦੀ ਕਲਮ ਨੇ ਕਿਵੇਂ ਲਿਖਿਆ। ਹਾਂ, ਬਸ ਆਹੀ ਕਵਿਤਾ। ਗਾਹਾਂ ਵਾਲੇ ਜਥੇ ਨੂੰ ਬੇਨਤੀ ਹੈ ਭਾਈ, ਉਹ ਜੋ ਤੁਸੀਂ ਚਾਹ ਚੂਹ ਪੀ ਕੇ ਕੜੇ ਹੋ ਕੇ ਸਟੇਜ ਤੇ ਆ ਜਾਓ। ਤੇ ਮੱਖਣ ਸਿੰਘ ਜੀ ਬਰਨਾਲੇ ਤੋਂ, ਹਾਂ ਬਾਈ ਚਮਕੌਰ ਸਿੰਘ ਦੇ ਵੱਡੇ ਭਰਾ ਹੈ, ਤੇ ਬਾਈ ਹਰਪ੍ਰੀਤ ਸਿੰਘ ਮਧੇਸਾ ਇਹ ਵੀ ਸਾਡੇ ਭਰਾ ਹੈ, ਤੇ ਬਾਈ ਚਮਕੌਰ ਸਿੰਘ ਜੀ ਹੋਣੀ ਆਪਦੇ ਵੱਲੋਂ ਵੀ ਇਹਨਾਂ ਦੇ ਵੱਡੇ ਭਰਾ ਜੀ, ਤੇ ਸਾਰੇ ਸਾਰਿਆਂ ਵੱਲੋਂ ਤੁਹਾਡੇ ਸਾਰਿਆਂ ਦੀ ਆ ਗਏ, ਸਾਰੀ ਸੰਗਤ ਵੱਲੋਂ ਬਹੁਤ ਸਾਰੇ ਪੈਸੇ। ਲਓ ਜੀ, ਸਿਆਣਾ ਪਿਓ ਆਪਣੇ ਪੁੱਤ ਨੂੰ ਬਾਬਾ ਮੰਜ਼ਿਲ ਪਾਉਣ ਜਾਂਦੇ ਨੂੰ ਜਿਹੜੀਆਂ ਜਿਹੜੀਆਂ ਗੱਲਾਂ ਕਹਿੰਦਾ, ਕੀ ਕੀ ਗੱਲਾਂ ਕਹਿ ਕੇ ਤੋਰਦਾ ਤੇ ਤੋਰਨੀਆਂ ਚਾਹੀਦੀਆਂ ਨੇ, ਸਿਆਣੇ ਪਿਓ ਵੱਲੋਂ ਕੀ ਫਰਜ਼ ਨੇ, ਉਹਨਾਂ ਗੱਲਾਂ ਬਾਤਾਂ ਨੂੰ ਹਰਪਾਲ ਸਿੰਘ ਸ਼ਮਲਾ ਸਾਹਿਬ ਦੀ ਕਲਮ ਨੇ ਜਿਵੇਂ ਲਿਖਿਆ ਨਾ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੀ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ।
ਘਰੋਂ ਚੱਲੇ ਜੇ ਪੁੱਤਾ ਮਿੱਥੀ ਮੰਜ਼ਿਲ ਦੇ ਬੱਲੇ, ਸਾਡੇ ਚਾਰ ਕੇ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਠੇਕਾ, ਖੱਬੇ ਮੋੜ ਤੇ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ 'ਚ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਉਹ ਦੇਖ ਫਿਲਮਾਂ ਦੇ ਹੀਰੋ ਪੁੱਤ ਚੱਕੀ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਕਿਤੇ ਫੇਰ ਲਈ ਨਾ ਕਾਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਥਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜ਼ੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਉਹ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਜਿਹਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ, ਉਤੋਂ ਹੁਸਨ ਦਾ ਬਾਪ ਏ ਨਾਜ਼ ਨਖਰਾ, ਉਹ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ।
ਹਾਂ,
ਉਹ ਸ਼ੇਰ ਨਾਲੋਂ ਕਸੂਤੀ ਐ ਝਪਟ ਇਹਦੀ, ਇਹ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ। ਉਹ ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਹੈ ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜ਼ੇ ਦੇ ਵਾਂਗੂ ਬੂਹਾ ਦਿਲ ਦਾ ਨਾ
ਤੈਨੂੰ ਹੁਸਨ ਡਲਾਊ ਪੁੱਤ ਸਿਦਕੋਂ ਨਾ ਡੋਲੀ, ਰਾਂਝੇ ਮਿਰਚੀਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖਾਲੀ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਭੇਜ ਦੂੰ ਮੈਂ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਜਿੰਨੀ ਲੋੜ ਹੋ ਪੁੱਤਾ ਓਨਾ ਮੰਗ ਲਈ ਤੂੰ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਖੱਬੇ ਮੋੜ ਤੇ ਜੁਆਰੀ, ਖੱਬੇ ਮੋੜ ਤੇ ਜੁਆਰੀ, ਸੱਜੇ ਡਾਕੂਆਂ ਦਾ ਲਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੈਂਦੇ ਬਣਾਉਣੇ, ਪੁੱਤ ਸੋਚ ਕੇ ਬਣਾਈ।
ਹੋ ਜਿਹੜੀ ਜਗ੍ਹਾ ਇਨਸਾਨ ਦੀ ਕਦਰ ਹੈ ਨਾ, ਤੇ ਉਸ ਜਗ੍ਹਾ ਇਨਸਾਨ ਨੂੰ ਜਾਵਣਾ ਕਿਆ।
ਹਾਂ
ਉਹ ਜਿਹੜਾ ਨਮਕ ਖਾ ਕੇ ਉਹ ਲੋਕੋ ਦਗਾ ਕਰ ਜੇ, ਤੇ ਐਸੇ ਮਿੱਤਰ ਨੂੰ ਫੇਰ ਬੁਲਾਵਣਾ ਕਿਆ। ਉਹ ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਉਹ ਉਹਦਾ ਫੱਟੇ ਮੂੰਹ ਜੱਗ ਤੇ ਆਵਣਾ ਕਿਆ।
ਹਾਂ
ਉਹ ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ, ਉਹ ਗੁੱਸਾ ਦੱਸ ਗਦਾਰਾਂ ਨੂੰ ਆਵਣਾ ਕਿਆ।
ਹੋ ਦਿਲ ਦੇਈ ਨਾ ਦੋਸਤਾ ਦੂਸਰੇ ਨੂੰ, ਜੇ ਕਰ ਦੇਗਾ ਦੇ ਦੇਈ ਮੁੱਲ ਕਰਕੇ, ਕਿਤੇ ਮੁਫਤ ਹੀ ਉਸ ਨੂੰ ਦੇ ਦੇਈ ਨਾ। ਪ੍ਰੇਮ ਜੋਤ ਜੋ ਰੱਖ ਦੇ ਗੁੱਲ ਕਰਕੇ, ਹੋ ਨਫਾ ਭਾਲਦਾ ਪੂੰਜੀ ਗੁਆ ਲਏਗਾ, ਪਿੱਛੋਂ ਰੋਏਗਾ ਢਿੱਲੇ ਜੇ ਭੁੱਲ ਕਰਕੇ। ਹੋਵੇ ਕਦਰਿਆ ਕੀ ਉਸ ਦੀ ਕਦਰ ਪਾਉਣੀ, ਸੌਦਾ ਮਾਰਨਾ ਬੈਠੀ ਤੂੰ ਭੁੱਲ ਕਰਕੇ।
ਹਾਂ, ਤੈਨੂੰ ਕਹਿੰਦਾ ਹਰ ਬਾਲ ਕਹਿਣਾ ਦਿਲੋਂ ਨਾ ਭੁਲਾਈ, ਯਾਰ ਪੈਣਗੇ ਬਣਾਉਣੇ ਪੁੱਤ ਸੋਚ ਕੇ ਬਣਾਈ।
ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ,
ਦੋਵੇਂ ਮੋੜ ਹੀ ਮੁੜੀ ਨਾ ਜੇ ਤੇ ਮੰਜ਼ਿਲ ਤੇ ਜਾਣਾ।
ਹੋ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਸਾਨੂੰ ਕਿਸੇ ਬੰਦੇ ਨੇ ਕਿਸੇ ਵੀ ਪ੍ਰੋਗਰਾਮ ਤੇ ਸੱਦਣਾ ਹੋਵੇ, ਸਾਡੇ ਕਾਰਡ ਲੈ ਲਿਓ, ਸਾਡੇ ਕੋਲੇ ਕਾਰਡ ਹੈਗੇ। ਤੇ ਮੈਂ ਨਾਲੇ ਹੋਰ ਤੁਹਾਨੂੰ ਗੱਲ ਕਲੀਅਰ ਕਰਦਾ, ਜਿਹੜੀ ਮੈਂ ਕਾਰਡ ਵਾਲੀ ਗੱਲ ਇੰਟਰਵਿਊ 'ਚ ਬੋਲੀ ਸੀ, ਉਹ ਤੁਹਾਡੇ ਪਿੰਡ ਵਾਸਤੇ ਨਹੀਂ ਹੈਗੀ, ਉਹ ਤੁਹਾਡੇ ਪਿੰਡ ਵਾਸਤੇ ਨਹੀਂ। ਮੈਨੂੰ ਕਮੈਂਟ ਕਰਕੇ ਕਹਿਣ ਲੱਗ ਗਏ, ਕਹਿੰਦੇ ਨਥਾਣੇ ਦਾ ਨਾਂ ਲੈਣਾ ਕਾਹਨੂੰ, ਉਹ ਨਾਂ ਹਰਪ੍ਰੀਤ ਦਾ ਤਾਂ ਇਹ ਨਹੀਂ ਲਿਆ ਸੀ ਮਧੇਸੇ ਦੇ, ਕਿਉਂਕਿ ਸਾਡਾ ਮਿੱਤਰ ਹੈ।